ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਸ਼ਮੀਰੀ ਪੰਡਤਾਂ ਨੂੰ ਕਹਿੰਦੇ ਨੇ, ਕਹਿੰਦੇ ਫਿਕਰ ਨਾ ਕਰੋ, ਤੁਸੀਂ ਇਸ ਦਰ ਤੇ ਆਏ ਹੋ, ਇਸ ਦਰ ਤੇ ਕਦੇ ਕੋਈ ਖਾਲੀ ਨਹੀਂ ਮੁੜਿਆ। ਜਾਓ, ਜਾ ਕੇ ਸੁਨੇਹਾ ਲਾ ਦਿਓ ਕਿ ਸਿੱਖਾਂ ਦੇ ਦੋਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜੇ ਮੁਸਲਮਾਨ ਬਣਾ ਲੈਣ ਤਾਂ ਆਖ ਦਿਓ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ। ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਿੱਲੀ ਨੂੰ ਰਵਾਨਾ ਹੋਣ ਲੱਗੇ ਨੇ। ਇੱਕ ਪਾਸੇ ਮਾਮਾ ਕਿਰਪਾਲ ਚੰਦ ਜੀ ਨੂੰ ਸਾਰੀ ਜ਼ਿੰਮੇਵਾਰੀ ਅਨੰਦਪੁਰ ਸਾਹਿਬ ਦੀ ਸੌਂਪਦੇ ਨੇ ਤੇ ਆਖਦੇ ਨੇ, ਹੁਣ ਮੇਰੇ ਤੋਂ ਬਾਅਦ ਇਸ ਗੁਰਗੱਦੀ ਦਾ ਵਾਰਸ ਮੇਰਾ ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਹੋਏਗਾ। ਆਪਣੇ ਲਾਲ ਨੂੰ ਗੁਰਗੱਦੀ ਬਖਸ਼ ਦਿੱਤੀ, ਪਰ ਮੈਂ ਕਹਿੰਦੀ ਧੰਨ ਸੀ ਉਸ ਮਾਂ ਦਾ ਜਿਗਰਾ, ਸਾਹਿਬ ਮਾਤਾ ਨਾਨਕੀ ਜੀ, ਸਤਿਕਾਰਯੋਗ ਮਾਤਾ ਨਾਨਕੀ ਜੀ ਇੱਕ ਪਾਸੇ ਖੜੇ ਨੇ। ਉਹਨਾਂ ਨੂੰ ਪਤਾ ਸੀ ਮੇਰਾ ਪੁੱਤ ਚੱਲਿਆ, ਇਹਨੇ ਵਾਪਸ ਮੁੜ ਕੇ ਨਹੀਂ ਆਉਣਾ। ਤੇ ਇੱਕ ਪਾਸੇ ਸਾਹਿਬ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਖੜੇ ਨੇ, ਜਿਨ੍ਹਾਂ 'ਚ ਸਬਰ ਸੀ ਹੈ ਨਾ, ਉਹਨਾਂ ਨੂੰ ਪਤਾ ਸੀ ਮੇਰੇ ਸਿਰ ਦਾ ਸਾਈਂ ਚੱਲਿਆ, ਇਹਨੇ ਵਾਪਸ ਮੁੜ ਕੇ ਨਹੀਂ ਆਉਣਾ। ਜਾਂਦੀ ਵਾਰੀ ਪੁੱਤ ਦਾ ਮੁਖੜਾ ਚੁੰਮਿਆ। ਸੰਗਤ ਜੀ, ਰਵਾਨਾ ਹੋਣ ਲੱਗੇ ਨੇ ਦਿੱਲੀ ਨੂੰ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਜੀ, ਬਾਬਾ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ ਨਾਲ ਚੱਲੇ ਨੇ। ਸੰਗਤ ਜੀ, ਜਿਨ੍ਹਾਂ ਨੂੰ ਗੁਰੂ ਦੇ ਨਾਲ ਪ੍ਰੇਮ ਹੋਵੇ ਨਾ ਪ੍ਰੇਮ, ਉਹ ਮੌਤ ਦੀ ਪਰਵਾਹ ਨਹੀਂ ਕਰਦੇ, ਉਹ ਆਪਣਾ ਆਪ ਗੁਰੂ ਦੇ ਲਈ ਕੁਰਬਾਨ ਕਰ ਦਿੰਦੇ ਨੇ। ਰਵਾਨਾ ਹੋਏ, ਆਗਰੇ ਦੀ ਧਰਤੀ ਤੇ ਆ ਕੇ ਆਪਣੀ ਗ੍ਰਿਫਤਾਰੀ ਆਪ ਹੀ ਕਰਾਉਂਦੇ ਨੇ। ਦਿੱਲੀ ਕਚਹਿਰੀ ਦੇ ਵਿੱਚ, ਦਿੱਲੀ ਦਰਬਾਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪੇਸ਼ ਕੀਤਾ ਗਿਆ, ਬੜੇ ਅਦਬ ਤੇ ਸਤਿਕਾਰ ਦੇ ਨਾਲ। ਚੰਦਨ ਦੇ ਪੀੜ੍ਹੇ ਤੇ ਚਿੱਟੀ ਚਾਦਰ ਵਿਛਾਈ ਗਈ। ਬਾਦਸ਼ਾਹ ਬੈਠਾ ਔਰੰਗਜ਼ੇਬ ਤੇ ਆਖਣ ਲੱਗਾ, ਜੀ ਨਾ ਤਾਂ ਤੁਸੀਂ ਹਿੰਦੂ ਹੋ ਤੇ ਨਾ ਤਾਂ ਤੁਸੀਂ ਮੁਸਲਮਾਨ ਹੋ, ਤੁਸੀਂ ਇਹਨਾਂ ਹਿੰਦੂਆਂ ਦਾ ਸਾਥ ਕਿਉਂ ਦੇ ਰਹੇ ਹੋ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਤੂੰ ਆਪਣੇ ਆਪ ਨੂੰ ਬਾਦਸ਼ਾਹ ਕਹਾਉਣਾ ਹੈ, ਗੱਦੀ ਤੇ ਬੈਠਾ ਹੈ, ਪਰ ਜਿਸ ਗੱਦੀ ਤੇ ਤੂੰ ਬਾਦਸ਼ਾਹ ਬਣੀ ਬੈਠਾ ਹੈ ਨਾ, ਇਸ ਗੱਦੀ ਤੇ ਚੰਗੇ ਕੰਮ ਕਰ। ਬਾਦਸ਼ਾਹ ਕਹਿਣ ਲੱਗਿਆ, ਜੀ ਤੁਸੀਂ ਮੇਰਾ ਸਾਥ ਦਿਓ ਕਿ ਇਹ ਸਾਰੇ ਮੁਸਲਮਾਨ ਬਣ ਜਾਣ। ਤੇ ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ ਤੂੰ ਗਲਤ ਕਰ ਰਿਹਾ ਹੈ, ਤੂੰ ਧੱਕਾ ਕਰ ਰਿਹਾ ਹੈ, ਤੂੰ ਇਹਨਾਂ ਦੇ ਜਨਊ ਲਾਹ ਰਿਹਾ ਹੈ ਤੇ ਇਹਨਾਂ ਦੇ ਮੰਦਰ ਢਾਹ ਰਿਹਾ ਤੇ ਆਪਣੀਆਂ ਮਸੀਤਾਂ ਉਸਾਰ ਰਿਹਾ ਹੈ। ਤੈਨੂੰ ਇਹ ਕਿ ਮੇਰੇ ਕਹਿਣੇ ਦੇ ਵਿੱਚ ਹੋਵੇ ਤੇ ਧੀਆਂ ਭੈਣਾਂ ਦੇ ਨਾਲ ਤੂੰ ਤਸ਼ੱਦਦ ਕਰ ਰਿਹਾ, ਤੂੰ ਗਲਤ ਕਰ ਰਿਹਾ। ਅਸੀਂ ਸੱਚ ਦੀ ਆਵਾਜ਼ ਦੇ ਨਾਲ ਖੜੇ ਹਾਂ, ਸੱਚ ਦਾ ਸਾਥ ਦੇ ਰਹੇ ਹਾਂ। ਔਰੰਗਜ਼ੇਬ, ਜੇ ਕੱਲ੍ਹ ਨੂੰ ਤੇਰੇ ਨਾਲ ਧੱਕਾ ਹੋਵੇ, ਅਸੀਂ ਤੇਰੇ ਨਾਲ ਵੀ ਖੜਾਂਗੇ। ਪੂਰੀ ਕੋਸ਼ਿਸ਼ ਕਰਦਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਝੁਕਾਉਣ ਦੇ ਲਈ, ਪਰ ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ, ਅਜਮਾ ਕੇ ਵੇਖ ਲੈ ਜੇ ਤੇਰੀ ਤੇਗ ਸਾਨੂੰ ਝੁਕਾ ਸਕਦੀ ਹੈ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੰਗਤ ਜੀ, ਪਿੰਜਰਾ ਮੰਗਾਇਆ ਗਿਆ, ਉਸ ਪਿੰਜਰੇ ਦੇ ਵਿੱਚ ਤਿੱਖੇ ਕਰਕੇ ਸੂਏ ਲਾਏ ਗਏ ਤੇ ਐਲਾਨ ਕਰ ਦਿੱਤਾ ਕਿ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਨੂੰ ਪਿੰਜਰੇ ਦੇ ਵਿੱਚ ਕੈਦ ਕਰ ਦਿੱਤਾ ਜਾਵੇ। ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਨਾ ਤਾਂ ਮਹਾਰਾਜ ਬੈਠ ਸਕਦੇ ਸੀ, ਨਾ ਉੱਠ ਸਕਦੇ ਸੀ, ਨਾ ਪਾਸਾ ਪਲਟ ਸਕਦੇ ਸੀ। ਉਹ ਜਿਹੜੇ ਤਿੱਖੇ ਕਰਕੇ ਸੂਏ ਲਾਏ ਹੋਏ ਸੀ, ਸੱਚੇ ਪਾਤਸ਼ਾਹ ਦੇ ਸਰੀਰ ਦੇ ਵਿੱਚ ਚੁੱਭਦੇ ਸੀ। ਹੁਕਮ ਕਰ ਦਿੱਤਾ ਕਿ ਇਹਨਾਂ ਨੂੰ ਜਲ ਪਾਣੀ, ਪ੍ਰਸ਼ਾਦਾ ਪਾਣੀ ਨਹੀਂ ਦਿੱਤਾ ਜਾਣਾ, ਇਹਨਾਂ ਦਾ ਬੰਦ ਕਰ ਦਿੱਤਾ ਜਾਵੇ। ਨਾ ਇਹਨਾਂ ਨੂੰ ਜਲ ਦਿੱਤਾ ਜਾਵੇ, ਨਾ ਇਹਨਾਂ ਨੂੰ ਅੰਨ ਦਿੱਤਾ ਜਾਵੇ। ਜਦੋਂ 2-3 ਦਿਨ ਬੀਤੇ, ਸਿਪਾਹੀ ਨੂੰ ਭੇਜਦਾ, ਕਹਿੰਦਾ ਵੇਖੋ ਜਾ ਕੇ ਵੀ ਪ੍ਰਸ਼ਾਦਾ 2-3 ਦਿਨ ਹੋ ਗਏ ਇਹਨਾਂ ਨੂੰ ਨਹੀਂ ਛਕਾਇਆ, ਸ਼ਾਇਦ ਇਹ ਡੋਲ ਗਏ ਹੋਣਗੇ। ਸਿਪਾਹੀ ਜਾ ਕੇ ਆਖਦਾ, ਔਰੰਗਜ਼ੇਬ, ਜਿਸ ਗੁਰੂ ਬਾਰੇ ਤੂੰ ਸੋਚ ਰੱਖ ਰਿਹਾ, ਉਹ ਗੁਰੂ ਤਾਂ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਹੁਣ ਔਰੰਗਜ਼ੇਬ ਦੀ ਜਿਹੜੀ ਇਨਸਾਨੀਅਤ ਸੀ ਉਹ ਮਰ ਚੁੱਕੀ ਸੀ। ਉਹਨੇ ਸੋਚਿਆ ਕਿ ਏਦਾਂ ਕੰਮ ਲੋਟ ਨਹੀਂ ਆਣਾ। ਕਹਿੰਦਾ ਜਿਹੜਾ ਇਹਨਾਂ ਦੇ ਨਾਲ ਸਿੱਖ ਆਏ ਨੇ, ਇਹਨਾਂ ਦੇ ਪਿਆਰੇ ਆਏ ਨੇ, ਜਿਹੜੇ ਸਿੰਘ ਆਏ ਨੇ, ਇਸ ਗੁਰੂ ਦੀਆਂ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਮੈਂ ਖਤਮ ਕਰ ਦੇਣਾ। ਪਹਿਲੀ ਪੇਸ਼ੀ ਭਾਈ ਮਤੀ ਦਾਸ ਜੀ ਦੀ ਹੋਈ। ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤੇ ਆਖਿਆ ਗਿਆ ਕਿ ਤੁਸੀਂ ਮੁਸਲਮਾਨ ਬਣ ਜਾਓ ਤੇ ਆਪ ਦਾ ਧਰਮ ਛੱਡ ਦਿਓ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਸਿੱਖੀ ਦੀ ਖਾਤਰ ਜੰਮੇ ਆ ਤੇ ਸਿੱਖੀ ਦੀ ਖਾਤਰ ਮਰ ਮਿਟ ਜਾਵਾਂਗੇ। ਜਿਸ ਗੁਰੂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ, ਅਸੀਂ ਉਸ ਗੁਰੂ ਨੂੰ ਪਿੱਠ ਕਿਵੇਂ ਵਿਖਾ ਸਕਦੇ ਹਾਂ? ਭਾਈ ਮਤੀ ਦਾਸ ਜੀ ਕਹਿਣ ਲੱਗੇ, ਭਾਵੇਂ ਜੱਗ ਦੁਨੀਆ ਜਹਾਨ ਮੌਤ ਤੋਂ ਡਰਦਾ ਹੋਏਗਾ, ਪਰ ਮੌਤ ਵੇਖ ਕੇ ਸਾਨੂੰ ਚਾਅ ਚੜ੍ਹਦਾ ਹੈ। ਭਾਵੇਂ ਤੂੰ ਸਾਡੇ ਬੰਦ ਬੰਦ ਕਟਵਾ ਦੇ, ਸਾਨੂੰ ਕੋਈ ਪਰਵਾਹ ਨਹੀਂ। ਹੁਕਮ ਕਰ ਦਿੱਤਾ, ਕਹਿੰਦੇ ਭਾਈ ਮਤੀ ਦਾਸਾ, ਜੇ ਤੈਨੂੰ ਸਾਡਾ ਧਰਮ ਕਬੂਲ ਨਹੀਂ, ਤੈਨੂੰ ਅਸੀਂ ਮੌਤ ਦੇ ਘਾਟ ਉਤਾਰ ਦਾਂਗੇ।
ਐਲਾਨ ਕਰ ਦਿੱਤਾ, ਕਹਿੰਦੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਕੇ ਇਹਨਾਂ ਦੇ ਸਰੀਰ ਦੇ ਦੋ ਫਾੜ ਕੀਤੇ ਜਾਣ। ਉਹ ਸਿਦਕੀ ਸਿੱਖ ਪੂਰਾ ਸੀ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਕਹਿੰਦੇ ਮਰਨ ਵਾਲੇ ਨੂੰ ਆਖਰੀ ਇੱਛਾ ਪੁੱਛੀ ਜਾਂਦੀ ਹੈ, ਪੁੱਛੋਗੇ ਨਹੀਂ? ਔਰੰਗਜ਼ੇਬ ਕਹਿੰਦਾ ਦੱਸ ਤੇਰੀ ਕੀ ਇੱਛਾ ਹੈ? ਕਹਿੰਦਾ ਜਦੋਂ ਮੇਰੇ ਸਰੀਰ ਦੇ ਦੋ ਫਾੜ ਹੋਣਗੇ ਨਾ, ਮੇਰਾ ਮੁਖ ਮੇਰੇ ਗੁਰੂ ਦੇ ਪਿੰਜਰੇ ਦੇ ਵੱਲ ਹੋਵੇ।
ਇੱਕ ਨੁਕਰੇ ਖੜਾ ਜਲਾਦ ਬੋਲੇ, ਮਤੀ ਦਾਸ ਨਾ ਦੂਸਰੀ ਗੱਲ ਹੋਵੇ। ਜੋ ਕੁਝ ਇੱਛਿਆ ਹੈ ਮੂੰਹੋਂ ਮੰਗ ਕੇ ਜੀ ਹਾਂ, ਐਸੇ ਵਕਤ ਹਾਜ਼ਰ ਘੜੀ ਪਲ ਹੋਵੇ। ਮੇਰੀ ਆਖਰੀ ਸਦਰ ਜੇ ਹੱਲ ਹੋਵੇ। ਮਤੀ ਦਾਸ ਨੇ ਮੁੜ ਜਵਾਬ ਦਿੱਤਾ, ਮੇਰੀ ਆਖਰੀ ਸਦਰ ਜੇ ਹੱਲ ਹੋਵੇ। ਮੇਰੇ ਸੀਸ ਉੱਤੇ ਜਦ ਚੱਲੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਭਾਈ ਮਤੀ ਦਾਸ ਜੀ ਕਹਿਣ ਲੱਗੇ, ਜਦੋਂ ਮੇਰੇ ਸਰੀਰ ਦੇ ਦੋ ਫਾੜ ਹੋ ਜਾਣ, ਮੇਰਾ ਮੁਖ ਗੁਰੂ ਦੇ ਪਿੰਜਰੇ ਦੇ ਵੱਲ ਹੋਵੇ। ਦੋ ਫੱਟੇ ਮੰਗਾਏ ਗਏ, ਭਾਈ ਮਤੀ ਦਾਸ ਨੂੰ ਫੱਟਿਆਂ ਦੇ ਵਿਚਾਲੇ ਬੰਨ੍ਹ ਦਿੱਤਾ ਗਿਆ। ਸੰਗਤ ਜੀ, ਸ਼ੀਸ਼ ਤੇ ਲੱਗਿਆ ਆਰਾ ਚਲਾਉਣ ਤੇ ਜਲਾਦ ਨੂੰ ਆਖਦਾ ਹੈ, ਉਹ ਜਲਾਦਾ, ਮੈਂ ਜਪਜੀ ਸਾਹਿਬ ਦਾ ਪਾਠ ਲੱਗਿਆ ਏ ਕਰਨ, ਹੌਲੀ ਹੌਲੀ ਆਰੇ ਨੂੰ ਚਲਾਈ, ਮੇਰੇ ਸਰੀਰ ਦੇ ਫਾੜ ਲੱਗਿਆ ਨਾ ਕਰ, ਜਲਾਦ ਕਹਿਣ ਲੱਗਿਆ, ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਕਹਿੰਦਾ, ਮੈਂ ਪਹਿਲਾਂ ਹੀ ਆਖਤਾ ਸੀ, ਭਾਵੇਂ ਦੁਨੀਆ ਜਹਾਨ ਜੱਗ ਦੁਨੀਆ ਇਹ ਮੌਤ ਤੋਂ ਡਰਦੀ ਹੋਏਗੀ, ਪਰ ਮੌਤ ਵੇਖ ਕੇ ਮੈਨੂੰ ਚਾਅ ਚੜ੍ਹਦਾ ਹੈ। ਮੇਰੀ ਜਾਨ ਨਿਕਲੀ ਹੈ, ਮੇਰਾ ਗੁਰੂ ਮੇਰੀਆਂ ਅੱਖਾਂ ਦੇ ਸਾਹਮਣੇ ਹੈ। ਸੰਗਤ ਜੀ, ਭਾਈ ਮਤੀ ਦਾਸ ਜੀ ਦੇ ਸੀਸ ਤੇ ਜਦੋਂ ਆਰਾ ਚਲਾਇਆ ਨਾ, ਸਰੀਰ ਦੇ ਜਦੋਂ ਫਾੜ ਹੋਏ, ਧਰਤੀ ਦੇ ਥੱਲੇ ਜਦੋਂ ਸਰੀਰ ਦੇ ਦੋ ਹਿੱਸੇ ਗਿਰੇ, ਉਹਨਾਂ ਸਰੀਰਾਂ ਦੇ ਵਿੱਚੋਂ ਆਵਾਜ਼ ਕੀ ਆਉਂਦੀ ਸੀ? ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਰੇ ਕੇਤੀ ਛੁੱਟੀ ਨਾਲ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਦਾ ਜਿਹੜਾ ਸਰੀਰ ਸੀ, ਆਰੇ ਦੇ ਨਾਲ ਚੀਰਿਆ ਗਿਆ, ਸਰੀਰ ਦੇ ਦੋ ਫਾੜ ਹੋ ਗਏ। ਔਰੰਗਜ਼ੇਬ ਦਿੱਲੀ ਦੇ ਲੋਕਾਂ ਨੂੰ ਵਿਖਾਉਣਾ ਚਾਹੁੰਦਾ ਸੀ ਕਿ ਇਹਨਾਂ ਨੇ ਮੇਰੇ ਨਾਲ ਮੱਥਾ ਲਾਇਆ, ਮੇਰੇ ਨਾਲ ਮੱਥਾ ਲਾਉਣ ਦਾ ਹਸ਼ਰ ਕੀ ਹੁੰਦਾ ਤੇ ਲੋਕਾਂ ਨੂੰ ਪਤਾ ਲੱਗ ਜਾਏ। ਲੋਕ ਉਸੇ ਧਰਤੀ ਤੇ ਖੜੇ ਨੇ, ਔਰੰਗਜ਼ੇਬ ਨੂੰ ਲਾਹਨਤਾਂ ਪਾਉਂਦੇ ਨੇ ਕਿ ਤੇਰੇ 'ਚ ਇਨਸਾਨੀਅਤ ਮਰ ਚੁੱਕੀ ਹੈ। ਬਸ ਉਹਦੇ ਮਨ ਦੇ ਵਿੱਚ ਇਹ ਸੀ ਕਿ ਮੇਰਾ ਰਾਜ ਹੋਵੇ, ਲੋਕ ਮੇਰੇ ਹੁਕਮ ਦੇ ਅਨੁਸਾਰ ਚੱਲਣ, ਮੇਰੇ ਬਗੈਰ ਪੱਤਾ ਨਾ ਹਿੱਲੇ। ਸੰਗਤ ਜੀ, ਜਦੋਂ ਵੇਖਿਆ ਕਿ ਸ਼ਾਇਦ ਗੁਰੂ ਡੋਲ ਜਾਏਗਾ, ਪਰ ਮੈਂ ਇੱਥੇ ਦੱਸਦਾ, ਪੰਜਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਤੱਤੀਆਂ ਤਵੀਆਂ ਤੇ ਬੈਠੇ ਸੀ ਨਾ, ਉਹ ਇੱਕ ਹੁਕਮ ਕਰਕੇ ਗਏ ਸੀ, ਸਾਨੂੰ ਤੇਰਾ ਕੀਆ ਮਿੱਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰ ਦੇ ਭਾਣੇ ਨੂੰ ਕਹਿੰਦੇ ਮਿੱਠਾ ਕਰਕੇ ਮੰਨ ਲਿਓ। ਸੰਗਤ ਜੀ, ਧੰਨ ਸੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ। ਕਹਿੰਦੇ ਫਿਰ ਦੂਜੀ ਪੇਸ਼ੀ ਦੇ ਵਿੱਚ ਭਾਈ ਸਤੀ ਦਾਸ ਜੀ ਨੂੰ ਬੁਲਾਇਆ ਗਿਆ। ਭਾਈ ਸਤੀ ਦਾਸ ਜੀ ਨੂੰ ਬੁਲਾਇਆ ਤੇ ਔਰੰਗਜ਼ੇਬ ਕਹਿਣ ਲੱਗਿਆ, ਕਹਿੰਦਾ ਸਤੀ ਦਾਸਾ, ਤੈਨੂੰ ਪਤਾ ਲੱਗਿਆ ਹੋਣਾ ਕਿ ਕੱਲ ਤੇਰੇ ਨਾਲ ਦੇ ਸਿੱਖ ਨੂੰ, ਤੇਰੇ ਨਾਲ ਦੇ ਸਾਥੀ ਨੂੰ ਉਹਦੇ ਸਰੀਰ ਦੇ ਅਸੀਂ ਦੋ ਫਾੜ ਕਰ ਦਿੱਤੇ। ਉਹਨੇ ਸਾਨੂੰ ਇਹ ਗੱਲ ਆਖ ਦਿੱਤੀ ਕਿ ਅਸੀਂ ਤੁਹਾਡਾ ਧਰਮ ਨਹੀਂ ਮੰਨਾਂਗੇ, ਅਸੀਂ ਆਪਣੇ ਧਰਮ ਦੇ ਵਿੱਚ ਰਹਿ ਕੇ ਹੀ ਸਿੱਖੀ ਦੀ ਖਾਤਰ ਮਰ ਮਿਟ ਜਾਵਾਂਗੇ। ਹੁਣ ਤੂੰ ਵੇਖ, ਤੈਨੂੰ ਮੌਤ ਕਬੂਲ ਹੈ? ਤੈਨੂੰ ਅਸੀਂ ਆਖਰੀ ਗੱਲ ਪੁੱਛਦੇ ਹਾਂ। ਭਾਈ ਸਤੀ ਦਾਸ ਜੀ ਕਹਿਣ ਲੱਗੇ, ਕਹਿੰਦੇ ਅਸੀਂ ਮਰ ਮਿਟ ਜਾਵਾਂਗੇ ਪਰ ਆਪ ਦਾ ਧਰਮ ਨਹੀਂ ਛੱਡਦੇ। ਜੇ ਸਾਡੇ ਗੁਰੂ ਨੇ ਸਾਨੂੰ ਅੱਜ ਤੱਕ ਪਿੱਠ ਨਹੀਂ ਵਿਖਾਈ ਤੇ ਅਸੀਂ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਿਵੇਂ ਪਿੱਠ ਵਿਖਾ ਸਕਦੇ ਹਾਂ? ਅਸੀਂ ਆਪਣਾ ਆਪ ਕੁਰਬਾਨ ਕਰ ਦਾਂਗੇ। ਭਾਈ ਸਤੀ ਦਾਸ ਜੀ ਦੀ ਜਵਾਨੋਂ ਜਦੋਂ ਇਹ ਗੱਲ ਸੁਣੀ ਤੇ ਐਲਾਨ ਕਰ ਦਿੱਤਾ, ਹੁਕਮ ਕਰ ਦਿੱਤਾ, ਕਹਿੰਦੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਜੀਂਦੇ ਜੀ ਸਾੜ ਦਿੱਤਾ ਜਾਵੇ। ਆਓ ਭਾਈ ਮਤੀ ਦਾਸ ਜੀ ਨੂੰ ਜਿਵੇਂ ਸਾੜਨ ਲੱਗੇ ਨੇ, ਰੂੰ ਦੇ ਵਿੱਚ ਲੱਗੇ ਨੇ ਲਪੇਟਣ, ਪਿੰਜਰੇ ਦੇ ਵਿੱਚ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਸਿੱਖਾਂ ਨੂੰ ਆਪਣੀ ਅੱਖੀਂ ਵੇਖਦੇ ਨੇ ਸ਼ਹੀਦ ਹੁੰਦਿਆਂ ਨੂੰ। ਆਓ ਜਿਵੇਂ ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਨੇ ਆਪਣਾ ਆਪ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਲਈ ਕੁਰਬਾਨ ਕੀਤਾ, ਜਿਵੇਂ ਰੂੰ ਦੇ ਵਿੱਚ ਲਪੇਟ ਕੇ ਉਹਨਾਂ ਨੂੰ ਸਾੜਨ ਲੱਗੇ ਨੇ, ਇੱਕ ਪਾਸੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਆਪਣੀ ਅੱਖੀਂ ਵੇਖਦੇ ਨੇ, ਜਿਵੇਂ ਆਪਣਾ ਆਪ ਲੱਗਿਆ ਕੁਰਬਾਨ। ਉਸ ਵੇਲੇ ਦੀ ਦਾਸਤਾਨ ਢਾਡੀ ਜਥੇ ਵੱਲੋਂ ਹੈ ਇੰਜ।